ਬਠਿੰਡਾ ਦੇ ਵਿੱਚ ਹੋਈ ਲੁੱਟ ਮਾਮਲੇ ਦੇ ਵਿੱਚ ਇੱਕ ਵੱਡੀ ਜਿਹੜੀ ਅਪਡੇਟ ਮਿਲੀ ਹੈ, ਦੱਸ ਦਈਏ ਕਿ ਹੈਰਾਨੀ ਦੀ ਗੱਲ ਹੈ ਕਿ ਏ ਕੇ ਸੰਤਾਲੀ ਦੇ ਨਾਲ ਪੰਜਾਬ 'ਚ ਪਹਿਲੀ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਜਦੋਂ ਕੁਝ ਜਿਹੜੇ ਨੌਜਵਾਨ ਸੀਗੇ ਬਠਿੰਡਾ ਦੇ ਇੱਕ ਹੋਟਲ ਦੇ ਵਿੱਚ ਆਉਂਦੇ ਨੇ, ਏ ਕੇ ਸੰਤਾਲੀ ਦੇ ਨਾਲ ਜਿਹੜਾ ਲੁੱਟ ਕਰਦੇ ਨੇ ਔਰ ਲੁੱਟ ਵੀ ਕਿੰਨੀ ਕਰਦੇ ਨੇ, ਸਿਰਫ ਸੱਤ ਤੋਂ ਅੱਠ ਹਜ਼ਾਰ ਰੁਪਏ ਦੀ ਜਿਹੜੀ ਰਕਮ ਸੀਗੀ ਉਹਨਾਂ ਵੱਲੋਂ ਲੁੱਟੀ ਜਾਂਦੀ ਹੈ। ਪਰ ਇਸ ਘਟਨਾ ਨੇ ਪੂਰੇ ਪੰਜਾਬ ਦੇ ਵਿੱਚ ਸਿਆਸਤ ਨੂੰ ਵੀ ਗਰਮਾ ਦਿੱਤਾ ਕਿ ਆਖਿਰਕਾਰ ਲਾਅ ਐਂਡ ਆਰਡਰ ਦੀ ਸਥਿਤੀ, ਜਿਸ ਤਰੀਕੇ ਨਾਲ ਭਗਵੰਤ ਸਿੰਘ ਮਾਨ ਲਗਾਤਾਰ ਜਿਹੜਾ ਐਕਸ਼ਨ ਮੋਡ ਦੇ ਵਿੱਚ ਨਜ਼ਰ ਸੀਗੇ, ਪੰਜਾਬ ਪੁਲਿਸ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੀ ਸੀ, ਉਸ ਤੋਂ ਬਾਅਦ ਲਗਾਤਾਰ ਮੁਸਤੈਦ ਪੰਜਾਬ ਪੁਲਿਸ ਦੇ ਜਵਾਨਾਂ ਵੱਲੋਂ ਗਿਆਰਾਂ ਤਰੀਕ ਤੋਂ ਹੀ ਇਹਨਾਂ ਜਿਹੜੇ ਦੋਸ਼ੀ ਸੀਗੇ ਇਹਨਾਂ ਦੀ ਭਾਲ ਕੀਤੀ ਜਾ ਰਹੀ ਸੀ, ਕਿਉਂਕਿ ਇਹ ਜਿਹੜੀ ਇੱਕ ਵੱਡੀ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ, ਜਿਸ ਦੇ ਵਿੱਚ ਇਹਨਾਂ ਵੱਲੋਂ ਇੱਕ ਏ ਕੇ ਸੰਤਾਲੀ ਦੀ ਵਰਤੋਂ ਕੀਤੀ ਗਈ। ਸੋ ਇਸ ਮਾਮਲੇ ਦੇ ਵਿੱਚ ਅੱਜ ਬਠਿੰਡਾ ਦੇ ਵਿੱਚ ਗਿਆਰਾਂ ਵਜੇ ਦੇ ਕਰੀਬ ਜਿਹੜਾ ਪੰਜਾਬ ਪੁਲਿਸ ਵੱਲੋਂ ਐਨਕਾਊਂਟਰ ਕੀਤਾ ਗਿਆ, ਜਿਸ ਦੇ ਵਿੱਚ ਇਹ ਜਿਹੜੇ ਨੌਜਵਾਨ ਨੇ ਗ੍ਰਿਫਤਾਰ ਕੀਤਾ ਗਿਆ। ਇਹਨਾਂ ਨੂੰ ਐਨਕਾਊਂਟਰ ਤੋਂ ਬਾਅਦ ਜਦੋਂ ਇਹਨਾਂ ਦਾ ਪੁਲਿਸ ਦੇ ਨਾਲ ਮੁਕਾਬਲਾ ਹੁੰਦਾ ਤੇ ਇਹ ਪੁਲਿਸ ਦੀ ਗੱਡੀ ਦੇ ਉੱਪਰ ਹੀ ਫਾਇਰ ਕਰਨੇ ਸ਼ੁਰੂ ਕਰ ਦਿੰਦੇ ਨੇ। ਹੈਰਾਨੀ ਦੀ ਗੱਲ ਸੀ ਕਿ ਏ ਕੇ ਸੰਤਾਲੀ ਦੀ ਜਿਹੜੀ ਵਰਤੋਂ ਕੀਤੀ ਗਈ ਸੀ ਉਹ ਵੀ ਬਰਾਮਦ ਕਰ ਲਈ ਗਈ ਹੈ। ਨਾਲ ਦੇ ਨਾਲ ਬਠਿੰਡਾ ਦੇ ਐਸਪੀ ਨਰਿੰਦਰ ਸਿੰਘ ਵੱਲੋਂ ਸਾਡੇ ਨਾਲ ਜਦੋਂ ਖਾਸ ਗੱਲਬਾਤ ਕੀਤੀ ਗਈ, ਉਹਨਾਂ ਦਾ ਕੀ ਕਹਿਣਾ ਸੀ, ਹੈਰਾਨੀਜਨਕ ਖੁਲਾਸੇ ਜਿਹੜੇ ਇਸ ਦੇ ਵਿੱਚ ਹੋਏ ਨੇ। ਇਹ ਜਿਹੜੇ ਨੌਜਵਾਨ ਇਸ ਦੇ ਵਿੱਚ ਸੀਗੇ, ਦੋ ਜਿਹੜੇ ਆਰਮੀ ਦੇ ਵਿੱਚ ਤੈਨਾਤ ਸੀ, ਜੋ ਕਿ ਜੰਮੂ ਕਸ਼ਮੀਰ ਦੇ ਵਿੱਚ ਔਨ ਡਿਊਟੀ ਸੀਗੇ, ਛੁੱਟੀ ਦੇ ਉੱਪਰ ਆਏ ਹੋਏ ਸੀ ਤੇ ਇਹ ਜਿਹੜੀ ਏ ਕੇ ਸੰਤਾਲੀ ਸੀ ਉਹਨਾਂ ਵੱਲੋਂ ਉੱਥੋਂ ਹੀ ਖੁਰਦ-ਬੁਰਦ ਕੀਤੀ ਗਈ ਸੀ। ਸੋ ਕੀ ਕਹਿਣਾ ਸੀ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਆਲਾ ਅਧਿਕਾਰੀਆਂ ਦਾ? ਪਰ ਇਸ ਮਾਮਲੇ ਨੇ, ਇਸ ਘਟਨਾ ਨੇ ਪੂਰੇ ਪੰਜਾਬ ਦੇ ਵਿੱਚ ਜਿਹੜੀ ਸਿਆਸਤ ਹੈ ਇੱਕ ਵਾਰ ਗਰਮਾ ਕੇ ਰੱਖ ਦਿੱਤੀ। ਔਰ ਹੈਰਾਨੀ ਦੀ ਗੱਲ ਹੈ ਕਿ ਆਰਮੀ ਦੇ ਵਿੱਚ ਜਵਾਨ ਜਿਹੜੇ ਇਹ ਤੈਨਾਤ ਸੀਗੇ, ਉਹਨਾਂ ਨੂੰ ਆਖਿਰ ਕੀ ਲੋੜ ਪੈ ਗਈ ਕਿ ਜਿਹੜੀ ਅਜਿਹੀ ਘਟਨਾ ਨੂੰ ਅੰਜਾਮ ਦਿੱਤਾ। ਸੋ ਕੀ ਕਹਿਣਾ ਸੀ ਬਠਿੰਡਾ ਦੇ ਐਸਪੀ ਨਰਿੰਦਰ ਸਿੰਘ ਦਾ, ਦੇਖੋ ਇਹ ਖਾਸ ਰਿਪੋਰਟ।
ਜੀ ਸਰ, ਕੀ ਮਾਮਲਾ ਹੈ ਕਿਹੜਾ ਇੱਥੇ ਲੁੱਟ ਦੀ ਵਾਰਦਾਤ ਬੰਦੇ ਫੜੇ ਗਏ?
ਇਹ ਮਿਤੀ ਅ, ਗਿਆਰਾਂ ਤਰੀਕ ਦੀ ਇੱਕ ਕ- ਘਟਨਾ ਸੀਗੀ। ਇਹਦੇ ਵਿੱਚ ਇੱਕ ਅ, ਹੋਟਲ ਗ੍ਰੀਨ ਸੀਗਾ, ਉਹਦੇ ਵਿੱਚ ਕੁਝ ਬੰਦਿਆਂ ਨੇ ਅੰਦਰ ਵੜ ਕੇ ਅ, ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀਗਾ। ਜਿਹੜਾ ਹੋਟਲ ਦਾ ਮਾਲਕ ਸੀਗਾ, ਉਹਦੇ ਕੋਲ ਸੱਤ ਤੋਂ ਅੱਠ ਹਜ਼ਾਰ ਰੁਪਏ ਖੋਹ ਕੀਤੇ ਸੀਗੇ ਤੇ ਨਾਲ ਜਿਹੜੇ ਸੀਗੇ ਚਾਰ ਮੋਬਾਈਲ ਇਹਨਾਂ ਨੇ ਸਨੈ- ਲੁੱਟ ਕੀਤੇ ਸੀਗੇ। ਇਸ ਸੰਬੰਧ ਦੇ ਵਿੱਚ ਅਸੀਂ ਥਾਣਾ ਕੈਂਟ ਦੇ ਵਿੱਚ ਮੁਕੱਦਮਾ ਨੰਬਰ ਚੌਵੀ ਅੰਡਰ ਸੈਕਸ਼ਨ ਰੋਬਰੀ ਤੇ ਆਰਮਜ਼ ਐਕਟ ਜਿਹੜਾ ਸੈਕਸ਼ਨ ਸੀਗੇ ਉਹਦੇ ਵਿੱਚ ਤਹਿਤ ਦਰਜ ਕੀਤਾ ਸੀਗਾ। ਉਹ ਉਸ ਮੁਕੱਦਮਾ ਦੀ ਤਫਤੀਸ਼ ਦੇ ਸੰਬੰਧ ਵਿੱਚ ਅਸੀਂ ਡੀਐਸਪੀ ਸਿਟੀ ਟੂ ਦੀ ਸੁਪਰਵਿਜ਼ਨ ਦੇ ਵਿੱਚ ਅਸੀਂ incharge C I A one inspector Kuldeep Singh, incharge C I A two inspector Karandeep ਤੇ ਐਸਐਚਓ ਕੈਂਟ ਇੰਸਪੈਕਟਰ ਕੁਲਦੀਪ, ਇਹਨਾਂ ਤਿੰਨਾਂ ਦੀ ਵ- ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਸੀਗੀਆਂ। ਸੋ ਉਹਦੀ ਇਨਵੈਸਟੀਗੇਸ਼ਨ ਦੇ ਵਿੱਚ ਅੱਜ ਜਦੋਂ ਲੱਗੇ ਹੋਏ ਸੀ ਕਿ ਸਾਡੇ ਕੋਲ ਇਨਫੋਰਮੇਸ਼ਨ ਸੀਗੀ ਕਿ ਛੇ ਬੰਦੇ ਜਿਹੜੇ ਲੁੱਟੇ ਨਾਲ ਲੁੱਟਣ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ, ਇਹ ਪਚੋਦ ਏਰੀਆ ਦੇ ਵਿੱਚ ਘੁੰਮ ਰਹੇ ਨੇ। ਸੋ ਸਾਡੀ ਸੀਆਈਏ ਦੀ ਟੀਮ ਤੁਰੰਤ ਹਰਕਤ ਦੇ ਵਿੱਚ ਆਈ ਤਾਂ ਉਹਨਾਂ ਨੇ ਰੇਡ ਕਰ ਦਿੱਤਾ। ਜਦੋਂ ਇਸ ਏਰੀ- ਇਸ ਮੌਕੇ ਅ, ਪਰ ਪਹੁੰਚੇ ਤਾਂ ਜਿਹੜੀ ਇਹ ਗੱਡੀ ਦੇ ਵਿੱਚ ਬੈਠੇ ਸੀਗੇ, ਤਾਂ ਇਹਨਾਂ ਨੇ ਪੁਲਿਸ ਪਾਰਟੀ ਨੂੰ ਦੇਖ ਕੇ ਜਦੋਂ ਗੱਡੀ ਰੁਕੀ ਸਾਡੀ ਤੇ ਇਹਨਾਂ ਨੇ ਪੁਲਿਸ ਪਾਰਟੀ ਦੇ ਉੱਤੇ ਫਾਇਰ ਕਰ ਦਿੱਤਾ, ਜਿਹੜਾ ਕਿ ਸਾਡੀ ਕੰਡਕਟਰ ਸਾਈਡ ਜਿਹੜਾ ਹੈਗਾ ਬਾਰੀ ਦੇ ਵਿੱਚ ਲੱਗਿਆ। ਉਸ ਤੋਂ ਬਾਅਦ ਸਾਡੀ ਪੁਲਿਸ ਪਾਰਟੀ ਵੱਲੋਂ ਰਿਟੈਲੀਏਟ ਕੀਤਾ ਗਿਆ ਤੇ ਦੋ ਫਾਇਰ ਸਾਡੀ ਪੁਲਿਸ ਪਾਰਟੀ ਨੇ ਕੀਤੇ ਆ। ਇੱਕ ਫਾਇਰ ਜਿਹੜਾ ਸੀਗਾ ਇਹਦੀ ਕੰਡਕਟਰ ਸਾਈਡ ਗੱਡੀ ਦੇ ਅ, ਖਿੜਕੀ ਦੇ ਉੱਪਰ ਲੱਗਿਆ ਸੀਗਾ। ਸੈਕੰਡ ਫਾਇਰ ਜਿਹੜਾ ਸੀਗਾ ਸਤਵੰਤ ਦੇ ਪੈਰ ਦੇ ਵਿੱਚ ਲੱਗਿਆ, ਜਿਹਦੇ ਕਰਕੇ ਇਹ ਜਿਹੜੀ ਉਹਦੇ ਹੱਥ 'ਚ ਅਸਾਲਟ ਫੜੀ ਹੋਈ ਸੀਗੀ, ਜਿਹੜੀ ਇਹਨਾਂ ਨੇ ਲੁੱਟ ਦੀ ਵਾਰਦਾਤ ਦੇ ਵਿੱਚ ਵੀ ਵਰਤੀ ਸੀਗੀ, ਉਹ ਥੱਲੇ ਡਿੱਗ ਗਈ। ਤੇ ਉਸ ਤੋਂ ਬਾਅਦ ਸਾਡੀ ਪੁਲਿਸ ਪਾਰਟੀ ਨੇ ਭੱਜ ਕੇ ਜਿਹੜੇ ਛੇ ਦੇ ਛੇ ਦੋਸ਼ੀ ਸੀਗੇ, ਉਹਨਾਂ ਨੂੰ ਓਵਰਪਾਵਰ ਕਰ ਲਿਆ ਤੇ ਇਹਨਾਂ ਨੂੰ ਜਿਹੜਾ ਹੈਗਾ ਅ, ਅਸੀਂ ਗ੍ਰਿਫਤਾਰ ਕਰ ਲਿਆ। ਸੋ ਇਹਦੇ ਵਿੱਚ ਜਿਹੜਾ ਇੱਕ ਅ, ਜਿਹਦੇ ਲੱਤ ਦੇ ਵਿੱਚ ਗੋਲੀ ਲੱਗੀ ਹੈ, ਸਤਵੰਤ ਨਾਮ ਦਾ ਵਿਅਕਤੀ ਹੈ, ਕੋਟਸ਼ਮੀਰ ਦਾ ਰਹਿਣ ਵਾਲਾ ਹੈ। ਅ, ਇੱਕ ਦੋਸ਼ੀ ਦਾ ਨਾਮ ਹੈ ਸੁਨੀਲ, ਇੱਕ ਗੁਰਦੀਪ ਹੈ। ਤੇ ਇਹ ਸੁਨੀਲ ਤੇ ਗੁਰਦੀਪ ਜਿਹੜੇ ਦੋਨੋਂ ਹੀ ਜਿਹੜੇ ਆਰਮੀ ਦੇ ਵਿੱਚ ਜਿਹੜੇ ਅ, ਕੰਮ ਕਰਦੇ ਆ, ਸਰਵ ਕਰ ਰਹੇ ਆ। ਦੋ ਅ, ਇਸ ਤੋਂ ਇਲਾਵਾ ਦੋ ਨਾਮ ਦੇ ਵਿਅਕਤੀ ਜਿਨ੍ਹਾਂ ਦਾ ਨਾਮ ਅਰਸ਼ਦੀਪ ਹੈ, ਸੈਕੰਡ ਫਿਰ ਅਰਸ਼ਦੀਪ ਹੈ, ਇੱਕ ਹਰਗੁਣ ਹੈ। ਇਹ ਟੋਟਲ ਛੇ ਬੰਦੇ ਜਿਹੜੇ ਸੀਗੇ, ਇਹਨਾਂ ਨੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀਗਾ ਤੇ ਅੱਜ ਇੱਥੇ ਅਸੀਂ ਇਹਨਾਂ ਨੂੰ ਕਾਬੂ ਕਰ ਲਿਆ, ਜਿਹਦੇ ਵਿੱਚੋਂ ਇੱਕ ਜਿਹੜਾ ਸਤਵੰਤ ਹੈਗਾ, ਉਹਦੇ ਵਿੱਚ ਪੈਰ ਦੀ ਗੋਲੀ ਲੱਗਣ ਕਰਕੇ ਅਸੀਂ ਉਹਨੂੰ ਸਿਵਲ ਹਸਪੀਟਲ ਬਠਿੰਡਾ ਵਿਖੇ ਰੈਫਰ ਕਰ ਦਿੱਤਾ ਗਿਆ ਤੇ ਫਰਦਰ ਜਿਹੜੀ ਅਸੀਂ ਤਫਤੀਸ਼ ਜਿਹੜੀ ਕਰ ਰਹੇ ਹਾਂ।
ਇਹਦੇ 'ਚ ਕੋਈ ਹੈਗੀ, ਅਹ, ਵੀ ਆਪਾਂ ਆਰਮੀ ਵਾਲੇ ਬੰਦੇ ਵੀ ਇਹ 'ਚ ਹੈਗੇ?
ਇਹਦੇ ਵਿੱਚ ਦੋ ਜਿਹੜੇ ਦੋਸ਼ੀ ਨੇ, ਸੁਨੀਲ ਤੇ ਗੁਰਦੀਪ, ਇਹ ਆਰਮੀ ਦੇ ਵਿੱਚ ਸਰਵ ਕਰਦੇ ਨੇ। ਇਹ ਜਿਹੜੀ A K ਸੰਤਾਲੀ ਵਾਰਦਾਤ ਦੇ ਵਿੱਚ ਵਰਤੀ ਹੈ, ਇਹ ਵੀ ਸੁਨੀਲ ਨੇ ਆਪਣੀ ਯੂਨਿਟ ਦੇ ਵਿੱਚੋਂ ਜਿਹੜੀ ਸੀਗੀ ਚੋਰੀ ਕਰ ਲਈ ਸੀਗੀ। ਤੇ ਉਸ ਤੋਂ ਬਾਅਦ ਜਿਹੜੀ ਹੈਗੀ ਹੈ, ਇਹਨਾਂ ਨੇ ਪਹਿਲਾਂ ਕੋਟਸ਼ਮੀਰ ਅ, ਸਤਵੰਤ ਦੇ ਘਰ ਇਕੱਠੇ ਹੋ ਕੇ ਪਹਿਲਾਂ ਲੁੱਟ ਦੀ ਪਲਾਨ ਕੀਤੀ ਸੀਗੀ। ਪਹਿਲਾਂ ਇਹਨਾਂ ਨੇ ਦੋ ਤਿੰਨ ਜਗ੍ਹਾ ਹੋਰ ਟਰਾਈ ਕੀਤਾ, ਪਰ ਸਭ ਤੋਂ ਸੌਫਟ ਟਾਰਗੇਟ ਐਂਡ ਦੇ ਵਿੱਚ ਜਿਹੜਾ ਗ੍ਰੀਨ ਸਿਟੀ ਵਾਲਾ, ਗ੍ਰੀਨ ਵਾਲਾ ਹੋਟਲ ਗ੍ਰੀਨ ਵਾਲਾ ਸੀਗਾ, ਉਹਦੇ ਅੰਦਰ ਵੜ ਕੇ ਇਹਨਾਂ ਨੇ ਵੀ ਉੱਥੇ ਜਿਹੜੀ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ।